ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਆਦਮਪੁਰ ਵਿੱਚ ਭਾਜਪਾ ਆਗੂਆਂ ਵੱਲੋਂ CM ਮਾਨ ਦਾ ਸਾੜਿਆ ਪੁਤਲਾ, ਲਗਾਏ ਮੁਰਦਾਬਾਦ ਦੇ ਨਾਅਰੇ। ਇਸ ਮੌਕੇ ਗੱਲਬਾਤ ਕਰਦਿਆਂ ਨਿਧੀ ਤਿਵਾੜੀ, ਮਨਮੀਤ ਸਿੰਘ ਵਿੱਕੀ, ਐਡਵੋਕੇਟ ਕ੍ਰਿਸ਼ਨ ਕੁਮਾਰ, ਬਿਕਰਮ ਸਿੰਘ ਵਿੱਕੀ ਨੇ ਕਿਹਾ ਹੈ ਕਿ ਪੰਜਾਬ ਦੀ ਮਾਣਯੋਗ ਸਰਕਾਰ ਲੋਕਾਂ ਲਈ ਕੰਮ ਕਰ ਰਹੀ ਹੈ। ਉਹ ਉਹਨਾਂ ਨਾਲ ਝੂਠੇ ਵਾਅਦੇ ਕਰਕੇ ਅਤੇ ਦਿਖਾਵਾ ਕਰਕੇ ਸੱਤਾ ਵਿੱਚ ਆਈ ਹੈ। ਖਾਸ ਤੌਰ ਤੇ ਔਰਤਾਂ ਨੂੰ 1000 ਰੁਪਏ ਦਿੱਤੇ ਜਾਣਗੇ। ਅੱਜ ਆਪ ਸਰਕਾਰ ਨੂੰ ਸੱਤਾ 'ਚ ਆਏ 2 ਸਾਲ ਹੋ ਗਏ ਹਨ, ਪਰ ਮਾਨ ਸਰਕਾਰ ਨੇ ਔਰਤਾਂ ਨਾਲ ਕੀਤਾ ਵਾਅਦਾ ਅਜੇ ਵੀ ਪੂਰੀ ਤਰ੍ਹਾਂ ਪੂਰਾ ਨਹੀਂ ਕੀਤਾ, ਜਿਸ ਦੇ ਵਿਰੋਧ 'ਚ ਅੱਜ ਭਾਜਪਾ ਦੀਆਂ ਮਹਿਲਾ ਵਰਕਰਾਂ ਵੱਲੋਂ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮਹਿੰਦਰ ਕੌਰ, ਕਾਜਲ, ਲਾਜਵੰਤੀ, ਨਿਰਮਲ ਕੌਰ, ਕੁਲਵਿੰਦਰ ਕੌਰ, ਜੋਤੀ ਰਾਣੀ, ਮੀਨਾ ਰਾਣੀ, ਪ੍ਰਦੀਪ ਕੌਰ, ਜੋਗਿੰਦਰ ਕੌਰ, ਰਾਜੀ, ਬਲਵੀਰ ਕੌਰ, ਪਾਸ਼ੋ, ਮਨਜੀਤ ਕੌਰ, ਅਰਚਨਾ, ਪ੍ਰਵੀਨ ਕੌਰ, ਪੂਜਾ ਲੋਹਾਰਾ, ਸਿਮਰਨਜੀਤ ਕੌਰ ਲੋਹਾਰਾ, ਪ੍ਰੀਤੀ, ਗੁਰਦੇਵ ਕੌਰ, ਸੁਖਪ੍ਰੀਤ, ਰਵਿੰਦਰ ਕੌਰ, ਦਲੀਪ ਸਾਈ, ਗਗਨਦੀਪ ਗੱਗੂ, ਅਮਿਤ ਸ਼ਰਮਾ, ਪਰਵਿੰਦਰ ਰਾਣਾ, ਤਿਲਕ ਰਾਜ ਯਾਦਵ, ਅਸ਼ਵਨੀ ਸ਼ਾਰਦਾ, ਸੰਦੀਪ ਕਪੂਰ, ਹਰਮੀਤ ਸਿੰਘ, ਭਜਨ ਲਾਲ, ਰਾਮਨਾਥ, ਸ਼ਿਵਮ ਅਤੇ ਹੋਰ ਭਾਜਪਾ ਵਰਕਰ ਮੌਜੂਦ ਰਹੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਨਿਧੀ ਤਿਵਾੜੀ ਆ। ਅੱਜ ਅਸੀਂ ਜਲੰਧਰ ਦਿਹਾਤੀ ਦੇ ਵਿੱਚ ਆਪਣੀ ਪੂਰੀ ਮਹਿਲਾ ਮੋਰਚਾ ਦੀ ਟੀਮ ਦੇ ਨਾਲ ਇੱਥੇ ਇੱਕ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਭਗਵੰਤ ਮਾਨ ਦੇ ਸਰਕਾਰ ਦੇ ਖਿਲਾਫ, ਜਿਹੜਾ ਕਿ ਉਹਨਾਂ ਨੇ ਅੱਜ ਤੋਂ 2 ਸਾਲ ਪਹਿਲਾਂ ਸਾਰੀਆਂ ਲੇਡੀਜ਼ ਨੂੰ ਵਾਅਦਾ ਕੀਤਾ ਸੀ 1-1 ਹਜ਼ਾਰ ਰੁਪਏ ਦਾ, ਉਹ ਅੱਜ ਤੱਕ ਪੂਰਾ ਨਹੀਂ ਹੋਇਆ ਹੈਗਾ। ਉਹ ਵਾਅਦੇ ਤੇ ਵਾਅਦੇ ਕਰ ਰਹੇ ਨੇ, ਕੁਝ ਵੀ ਨਹੀਂ ਉਹ ਕਰ ਰਹੇ ਹੈਗੇ। ਤੇ ਜੇ ਅਸੀਂ ਅੱਜ ਸੱਚਾਈ ਦੀ ਗੱਲ ਕਰੀਏ ਤਾਂ ਇੱਕ ਨੰਬਰ ਦੀ ਧੋਖਾਧੜੀ ਸਰਕਾਰ ਆ। ਇੱਕ ਵੀ ਰੁਪਈਆ ਨੂੰ ਛੱਡੋ, 1000 ਰੁਪਏ ਨੂੰ ਛੱਡੋ, ਉਹਨਾਂ ਨੂੰ ਤਾਂ ਕਿਸੇ ਦਾ ਕੁਝ ਵੀ ਨਹੀਂ ਕੋਈ ਸਵਾਰਦੀ ਪਈ। ਪੰਜਾਬ ਦੇ ਅੱਜ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ। ਇੱਥੇ ਨਸ਼ਾ ਇੰਨਾ ਵਿਕ ਰਿਹਾ, ਘਰ ਘਰ ਨਸ਼ਾ ਵਿਕ ਰਿਹਾ, ਬੱਚੇ ਨੇ ਬੇਰੁਜ਼ਗਾਰ ਹੋ ਚੁੱਕੇ ਨੇ, ਕਿਸੇ ਵੀ ਗੱਲ ਦਾ ਉਹਨਾਂ ਕੋਲ ਜਵਾਬ ਨਹੀਂ ਹੈਗਾ। ਇਸ ਲਈ ਸਾਡਾ ਅੱਜ ਮੇਨ ਪ੍ਰੋਟੈਸਟ ਇੱਥੇ ਇਹ ਆ ਕਿ ਸਾਡੀਆਂ ਲੇਡੀਜ਼ ਦਾ, ਪੂਰੇ ਪੰਜਾਬ ਦੀਆਂ ਬੀਬੀਆਂ ਦਾ 1-1 ਹਜ਼ਾਰ ਰੁਪਈਆ ਕਿੱਥੇ ਆ, ਉਹ ਇਸ ਦਾ ਜਵਾਬ ਦੇਵੇ। ਹੁਣ ਫੇਰ ਉਸ ਤੋਂ ਬਾਅਦ ਹੁਣ ਇਲੈਕਸ਼ਨ ਆਉਣ ਵਾਲੇ ਨੇ, ਹੁਣ ਉਹਨਾਂ ਨੇ ਫੇਰ ਨਵਾਂ ਸ਼ੋਸ਼ਾ ਛੱਡ ਦੇਣਾ। ਮੈਂ ਆਮ ਜਨਤਾ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ, ਸੋਚ ਸਮਝ ਕੇ ਆਪਣੀ ਵੋਟ ਦਾ ਸਹੀ ਉਪਯੋਗ ਕਰੋ। ਧੰਨਵਾਦ ਜੀ।